ਬਹੁਤ ਹੀ ਮੰਦਭਾਗੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਰਾਜਵਾਲਾ ਤੋਂ। ਪਿੰਡ ਥਰਾਜਵਾਲਾ ਵਿਖੇ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬੁਲਟ ਮੋਟਰਸਾਈਕਲ ਲੈਣ ਦੀ ਖੁਸ਼ੀ ਵਿੱਚ ਪਾਰਟੀ ਕਰਨੀ ਨੌਜਵਾਨ ਆਕਾਸ਼ਦੀਪ ਨੂੰ ਉਸ ਵੇਲੇ ਮਹਿੰਗੀ ਪੈ ਗਈ, ਜਦੋਂ ਉਸ ਨੂੰ ਉਸ ਦੇ ਦੋਸਤ ਨੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਬਾਰੇ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਆਕਾਸ਼ਦੀਪ ਸਿੰਘ ਫੌਜ ਵਿੱਚੋਂ ਛੁੱਟੀ ਆਇਆ ਹੋਇਆ ਸੀ ਅਤੇ ਉਸਨੇ ਬੁਲਟ ਮੋਟਰਸਾਈਕਲ ਲਿਆਂਦਾ ਸੀ, ਜਿਸ ਦੀ ਪਾਰਟੀ ਕਰਨ ਲਈ ਉਹ ਗਿੱਦੜਬਾਹਾ ਵਿਖੇ ਆਪਣੇ ਦੋਸਤਾਂ ਨਾਲ ਚਲਾ ਗਿਆ ਅਤੇ ਇਸੇ ਦੌਰਾਨ ਹੀ ਉਸ ਦੀ ਆਪਣੇ ਦੋਸਤ ਹੈਪੀ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਫਿਰ ਉਸ ਦੇ ਦੋਸਤ ਨੇ ਉਸ ਨੂੰ ਰਾਹ ਵਿੱਚ ਘੇਰ ਕੇ ਤਲਵਾਰ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਕਾਬਲੇ ਗੌਰ ਹੈ ਕਿ ਆਕਾਸ਼ਦੀਪ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਉਧਰ ਗਿੱਦੜਬਾਹਾ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਘਟਨਾ ਨਾਲ ਪਿੰਡ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਆਓ ਦੇਖਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ।
ਕੋਈ।
ਮੇਰਾ ਭਤੀਜਾ ਜੋ ਕਿ ਛੁੱਟੀ ਆਇਆ ਸੀ ਮਹੀਨੇ ਦੀ, ਪਠਾਨਕੋਟ ਫੌਜੀ ਸੀਗਾ।
ਠੀਕ ਹੈ।
ਉਹਨੂੰ ਹੈਪੀ ਨਾਂ ਦੇ ਬੰਦੇ ਨੇ ਕਿਰਪਾਨਾਂ ਨਾਲ ਮਾਰ ਦਿੱਤਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੱਲ ਕੀ ਬਣੀ ਜੀ ਜਿਹੜਾ ਉਹਨਾਂ ਨੇ ਕਿਰਪਾਨਾਂ ਨਾਲ ਹਮਲਾ ਕੀਤਾ ਜੀ?
ਕਿਵੇਂ ਕੀ ਕੀ ਹਾਂ, ਕਿਉਂ ਮਾਰਿਆ? ਹਾਂ।
ਇਹ ਜੀ ਗੱਲ ਤਾਂ ਥੋੜ੍ਹੀ ਜਿਹੀ ਬਣੀ ਹੈ ਇਹ।
ਹੂੰ।
ਉਹ ਮੁੰਡੇ ਨੇ ਮੋਟਰਸਾਈਕਲ ਲਿਆ ਸੀ ਅਤੇ ਪਾਰਟੀ ਕੀਤੀ ਸੀ।
ਅੱਛਾ ਜੀ।
ਪਾਰਟੀ ਦੇ ਵਿੱਚ ਉਹ ਵੀ ਕੋਈ ਮੀਟ ਸ਼ਰਾਬ ਦਾ ਪ੍ਰੋਗਰਾਮ ਚਲਾ ਲਿਆ ਉਹਨਾਂ ਨੇ ਗਿੱਦੜਬਾਹੇ।
ਹੂੰ।
ਉੱਥੇ ਉਹਨਾਂ ਨੇ ਉਹ ਆਪਸ ਵਿੱਚ ਦੀ ਝਗੜ ਪਏ ਵੀ ਤੂੰ ਮੀਟ ਜ਼ਿਆਦਾ ਖਾਂਦਾ, ਤੂੰ ਘੱਟ ਖਾਂਦਾ, ਇਹੋ ਜਿਹੀਆਂ
ਅੱਛਾ ਜੀ।
ਨਹੀਂ, ਮੋਟਰਸਾਈਕਲ ਇਹ ਆਪਣੇ ਫੌਜੀ ਨੇ ਲਿਆ ਸੀਗਾ ਜੀ?
ਗੱਲਾਂ 'ਤੇ। ਫੌਜੀ ਨੇ ਲਿਆ ਸੀਗਾ ਜੀ, ਬੁਲਟ ਲਿਆ ਸੀ।
ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਕੋਈ ਪਹਿਲਾਂ ਵੀ ਰੰਜਿਸ਼ ਸੀ ਕਿ ਇਕੱਠੇ ਹੀ ਰਹਿੰਦੇ ਰਹਿੰਦੇ ਸੀਗੇ ਜੀ?
ਨਹੀਂ, ਕੋਈ ਪਹਿਲਾਂ ਐਡੀ ਰੰਜਿਸ਼ ਹੈ ਨਹੀਂ ਸੀਗੀ।
ਅੱਛਾ, ਉਸ ਮੁੰਡੇ ਨੂੰ ਕਿਸੇ ਨੇ ਕਹਿਤਾ ਵੀ ਤੂੰ ਜ਼ਿਆਦਾ ਖਾਣਾ, ਜਿਹਨੇ ਮਤਲਬ ਇਹ ਕੰਮ ਮਾਰਿਆ ਹੈਗਾ?
ਆਹੋ, ਆਪਣੇ ਫੌਜੀ ਨੇ ਚੌੜ ਕਰਨ ਲੱਗ ਗਿਆ ਉਹਨੂੰ ਜਾ ਕੇ ਵੀ
ਠੀਕ ਹੈ।
ਕੀ ਨਾਮ?
ਤੁਸੀਂ ਇਹ ਕੀ ਕਰਦੇ ਹੋ।
ਹਾਂ, ਕੀ ਨਾਮ ਕੀ ਹੈ ਜੀ ਇਹਦਾ ਤੇ ਫੌਜੀ ਦਾ ਕੀ ਨਾਮ, ਉਹਦਾ ਕੀ, ਮੁੰਡੇ ਦਾ ਕੀ ਨਾਮ ਹੈ?
ਆਕਾਸ਼ਦੀਪ, ਪਠਾਨਕੋਟ ਡਿਊਟੀ ਕਰ।
ਕਿੰਨਾ ਕੁ ਟਾਈਮ ਹੋ ਗਿਆ ਜੀ ਫੌਜ 'ਚ ਜੁਆਇਨ ਕੀਤੇ ਨੇ ਇਹਨੂੰ?
ਇਹਨੂੰ ਜੀ 3 ਕੁ ਸਾਲ ਹੋ ਗਏ।
ਕੀ ਮੰਗ ਹੈ ਇਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਇਹ ਬੰਦਾ ਜਿਹੜਾ ਮਾਰਨ ਵਾਲਾ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪਰਿਵਾਰ 'ਚ ਭੈਣ ਭਰਾ ਕਿੰਨੇ ਆ ਜੀ ਤੇ ਹੋਰ ਉਹਨਾਂ ਦੇ ਜੀ?
ਇਹਦਾ ਜੀ ਇੱਕ ਹੀ ਭੈਣ ਰਹਿ ਗਈ। ਇੱਕ ਭੈਣ ਪਹਿਲਾਂ ਮਰ ਗਈ ਸੀ, ਹੁਣ ਆਕਾਸ਼ਦੀਪ ਦੀ ਵੀ ਮੌਤ ਹੋ ਗਈ ਅਤੇ ਬਸ ਇੱਕ ਬੇਟੀ ਹੈ ਜੀ ਤੇ ਦੋਨੇ ਮਾਂ ਪਿਓ।
ਤੇ ਜਿਹੜਾ ਮਾਰਨ ਵਾਲਾ, ਉਹਦਾ ਨਾਮ ਦੱਸੋ ਜੀ ਪੂਰਾ।
ਉਹਦਾ ਨਾਂ ਹਰਪ੍ਰੀਤ ਸਿੰਘ ਹੈਪੀ।
ਉਹਦੇ ਪਿਤਾ ਦਾ ਨਾਮ ਜੀ?
ਬੜੀ ਮਾੜੀ ਗੱਲ ਹੋਈ ਹੈ।
ਤੇ ਦੋਸ਼ੀ ਗ੍ਰਿਫਤਾਰ ਕਰ ਲਿਆ ਕਿ ਬਾਹਰ?
ਦੋਸ਼ੀ ਅਸੀਂ ਹੁਣ ਗ੍ਰਿਫਤਾਰ ਕਰਾਂਗੇ ਜੀ, ਮੁਕੱਦਮਾ ਦਰਜ ਹੋ ਗਿਆ ਹੈ, FIR ਦੇ ਦਰਜ ਕਰ ਰਹੇ ਹਾਂ, ਬਿਆਨ ਦਰਜ ਹੋ ਗਿਆ ਹੈ। ਹੁਣ ਪਹਿਲਾਂ ਪੋਸਟਮਾਰਟਮ ਕਰਾਵਾਂਗੇ, ਪੋਸਟਮਾਰਟਮ ਕਰਾ ਕੇ ਜਿਹੜੀ ਵੀ ਕਾਨੂੰਨੀ ਜਿਹੜੀ ਕਾਰਵਾਈ ਹੈਗੀ ਹੈ, ਬੋਰਡ ਰਾਹੀਂ ਅਸੀਂ ਜਿਹੜਾ ਪੋਸਟਮਾਰਟਮ ਕਰਵਾ ਰਹੇ ਹਾਂ। ਸਖਤ ਤੋਂ ਸਖਤ ਦੋਸ਼ੀ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਇਹਨੂੰ ਸਜ਼ਾ ਦਵਾਈ ਜਾਏਗੀ।